14-15 ਦੀ ਰਾਤ, ਜਿਹੜਾ ਹੁਣ ਗਈ ਹੈ 14-15 ਰਾਤ, ਰਾਤ ਨੂੰ 1:30 ਵਜੇ ਇੱਕ ਰੀਅਲਟਰ ਦੇ ਘਰ 'ਚ ਗੋਲੀ ਚੱਲੀ ਸੀਗੀ ਗੇਟ 'ਤੇ। ਇੱਕ ਹੀ ਫਾਇਰ ਹੋਇਆ ਸੀ। ਸੀਸੀਟੀਵੀ ਫੁਟੇਜ ਫਾਇਰ ਦੀ ਆ ਗਈ ਸੀਗੀ। ਉਹ case DCP investigation and his team ਇਹਨਾਂ ਨੇ ਟਰੇਸ ਕਰ ਲਿਆ। ਜਿਹਦੇ ਘਰ 'ਚ ਫਾਇਰਿੰਗ ਹੋਈ ਸੀ, ਉਹਦਾ ਨਾਮ ਮੈਂ ਨਹੀਂ ਲੈ ਰਿਹਾ ਫॉर ਸਿਕਿਉਰਿਟੀ ਰੀਜ਼ਨਸ। ਇਹਨੂੰ ਥ੍ਰੈਟ ਕਾਲਸ ਆਉਂਦੇ ਸੀਗੇ। ਤਿੰਨ ਮੁੰਡੇ ਗ੍ਰਿਫਤਾਰ ਹੋਏ ਜੀ after a 650 kilometre chase. 650 kilometre chase ਕਰਨ ਤੋਂ ਬਾਅਦ ਇਹ ਪੁਲਿਸ ਦੇ ਹੱਥੇ ਚੜ੍ਹ ਗਏ। ਤਿੰਨ ਵਿਅਕਤੀ ਹੈ। ਇੱਕ ਮਾਨਿਆ ਹੈ, 21 ਸਾਲ ਉਮਰ ਹੈ ਇਹਦੀ। ਇਹ ਉਹ ਇਨਸਾਨ ਹੈ ਜਿਹਨੇ ਫਾਇਰ ਕੀਤਾ ਸੀਗਾ। ਰੈਕੀ ਕਰਨ ਵਾਲਾ ਖੁਸ਼ ਸੀਗਾ, ਜਿਹਨੇ ਰੈਕੀ ਕੀਤੀ ਸੀਗੀ ਕਿ ਇੱਥੋਂ ਆਪਾਂ ਐਂਟਰੀ ਕਰਾਂਗੇ, ਇੱਥੋਂ ਐਗਜ਼ਿਟ ਕਰਾਂਗੇ। ਤੇ ਵਰੁਣ ਨਾਂ ਦਾ ਵਿਅਕਤੀ ਜਿਹੜਾ ਸੀਗਾ, ਉਹ ਐਕਟਿਵਾ ਚਲਾ ਰਿਹਾ ਸੀਗਾ। ਇਹਨਾਂ ਨੇ ਇਹ ਕੰਮ ਸੁਪਾਰੀ ਲੈ ਕੇ ਕੀਤਾ ਸੀਗਾ ਜੀ। ਸੁਪਾਰੀ ਜਿਹੜੀ ਦਿੱਤੀ ਸੀਗੀ, ਉਹ ਨਮਿਤ ਸ਼ਰਮਾ ਹੈ, ਜਵਾਹਰ ਨਗਰ ਕੈਂਪ ਦਾ ਰਹਿਣ ਵਾਲਾ, 3 ਸਾਲ ਤੋਂ ਯੂਰਪ ਰਹਿ ਰਿਹਾ। ਸੱਤ ਪਰਚੇ ਇਹਦੇ ਤੇ ਪਹਿਲਾਂ ਵੀ ਦਰਜ ਹੈ ਜੀ। ਇੱਕ ਸਾਡੇ ਹੀ ਪਰਚੇ 'ਚ ਵਾਂਟਡ ਹੈ, ਜਿਹੜਾ ਤੁਹਾਨੂੰ ਯਾਦ ਹੋਣਾ ਬੈਂਸ, ਜਿਹੜਾ ਬਦਮਾਸ਼ ਹੈ ਇੱਕ, ਬੈਂਸ ਦੇ ਘਰ ਦੇ ਅੱਗੇ ਫਾਇਰਿੰਗ ਹੋਈ ਸੀਗੀ। ਉਹਦੇ 'ਚ ਸਿਰਫ ਸੱਤ ਬੰਦੇ ਗ੍ਰਿਫਤਾਰ ਸੀਗੇ, ਇੱਕ ਬੰਦਾ ਜਿਹੜਾ ਰਹਿ ਗਿਆ ਸੀਗਾ ਉਹ ਮੰਨਿਆ। 6 ਦਿਨ ਆਪਰੇਸ਼ਨ ਚੱਲਿਆ ਏ। ਅਲੱਗ-ਅਲੱਗ ਸਟੇਟਸ ਤੋਂ ਪੁਲਿਸ ਗਈ ਸੀਗੀ ਜੀ। ਇੱਕ ਹੋਰ ਪਰਚਾ ਦਰਜ ਕੀਤਾ ਥੋੜ੍ਹੇ ਦਿਨ ਪਹਿਲਾਂ, ਗੱਡੀ 'ਚ ਬਹਿ ਕੇ ਐਕਸੀਡੈਂਟਲ ਫਾਇਰ ਹੋ ਗਿਆ ਇੱਕ ਬੰਦੇ ਦੇ ਹੱਥ 'ਚ। ਉਹਦਾ ਨਾਮ ਅਕਸ਼ੇ ਹੈ, ਉਹ ਵੀ ਡਿਫਾਲਟਰ ਐਂਡ ਬੈਡ ਐਲੀਮੈਂਟ ਹੈ। ਉਹਦੇ ਨਾਲ ਵੀ ਮੰਨਿਆ ਬੈਠਾ ਹੋਇਆ ਸੀਗਾ ਜੀ। ਇਹਨਾਂ ਦੇ ਪੋਜੀਸ਼ਨ 'ਚ ਇਹ ਸੋਫਿਸਟੀਕੇਟਿਡ ਵੈਪਨਸ ਤੁਸੀਂ ਦੇਖ ਰਹੇ ਹੋ, ਇਹ ਬਰਾਮਦ ਹੋਏ। ਇਹਦੇ 'ਚ ਇੱਕ ਤਾਂ ਇਹ ਜਗਾਨਾ ਪਿਸਟਲ ਹੈ, it's imported. ਨੌ ਮੈਗਜ਼ੀਨ ਬਰਾਮਦ ਹੋਏ, 32 ਰਾਉਂਡਸ ਆਫ ਵੇਰੀਅਸ ਬੋਰ ਇਹ ਬਰਾਮਦ ਹੋਏ। ਕੁਝ ਪੁੱਛਣਾ ਤੁਸੀਂ ਪੁੱਛ ਲਿਓ ਜੀ।
ਸਰ, ਇਹਦੇ ਵਿੱਚ ਇਹ ਕੈਂਪ ਦੇ ਵਿੱਚ ਰਹਿਣ ਵਾਲੇ ਨੇ ਸਾਰੇ?
ਇਹ ਸਾਰੇ ਕੈਂਪ ਦੇ ਰਹਿਣ ਵਾਲੇ ਹੈ ਜੀ।
ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਨੇ ਸਾਰੇ?
ਇੱਕ ਮਾਮਲਾ ਦਰਜ ਹੈ ਜੀ, ਲੇਕਿਨ ਨਮਿਤ ਜਿਹੜਾ ਬਾਹਰ ਬੈਠਾ ਹੈ, ਉਹਦੇ ਤੇ ਸੱਤ ਮਾਮਲੇ ਦਰਜ ਹੈ। ਹੋਰ ਵੀ ਦੋ ਤਿੰਨ ਹੁਣੇ ਲੱਗਿਆ ਪਤਾ, ਹੋਰ ਵੀ ਦੋ ਤਿੰਨ ਦਰਜ ਹੈ।
ਜਿਹੜੀ ਸੁਪਾਰੀ ਦਿੱਤੀ ਸੀ, ਕਤਲ ਕਰਨ ਦੀ ਸੀ ਜਾਂ ਡਰਾਉਣ ਦੀ ਸੀਗੀ?
ਫਿਲਹਾਲ ਡਰਾਉਣ ਦੀ ਸੀਗੀ ਜੀ।
ਸਰ, ਰੀਜ਼ਨ ਉਹੀ ਵਾਲਾ ਦੀ ਵਿਟਨੈਸ ਅਰੈਸਟ ਕਰਨ ਵਾਲਾ ਹੀ ਹੈ?
ਹਾਂਜੀ।
ਰੀਜ਼ਨ ਰੀਜ਼ਨ ਸੁਪਾਰੀ ਦਾ
ਵਿਟਨੈਸ ਵਾਲੀ ਸਰ।
ਹਾਂ,
ਜਾਂ
ਇੱਕ ਓਲਡ ਮਰਡਰ ਕੇਸ ਦਾ ਵਿਟਨੈਸ ਸਰ।
ਇਹ ਇੱਕ ਮਰਡਰ ਕੇਸ ਦਾ ਵਿਟਨੈਸ ਹੈ
ਵਿਟਨੈਸ ਜਿਹੜਾ ਉਹ ਕਲੇਮ ਕਰ ਰਹੇ ਸੀ ਆਲਰੇਡੀ ਮਰਡਰ ਕੇਸ ਵਾਲਾ।
ਜੀ। ਜੀ।
ਸਰ, ਜਿਹੜੇ ਨਮਿਤ ਦੀ ਤੁਸੀਂ ਗੱਲ ਕਰ ਰਹੇ ਹੋ ਤੇ 7 FIRs ਹੈ, how he manage to go Europe despite FIRs?
3 ਸਾਲ ਪਹਿਲਾਂ ਚਲਾ ਗਿਆ ਉਹ। ਇਹਨਾਂ ਦਾ ਮੋਡਸ ਆਪਰੈਂਡੀ ਹੁੰਦਾ ਨਾ, ਦੂਜੇ ਸਟੇਟ ਤੋਂ ਕਈ ਵਾਰ, ਮੈਜੋਰਿਟੀ ਆਫ the Times ਦੂਜੇ ਸਟੇਟ ਤੋਂ ਬਣਵਾ ਲੈਂਦੇ ਹੈ, ਰਾਜਸਥਾਨ ਐਂਡ ਵੈਸਟਰਨ ਯੂਪੀ।
ਸਰ, ਇਸ ਤੋਂ ਇਲਾਵਾ ਵੀ ਹੈਗੇ ਸੀ ਇਕੱਲੇ ਤਿੰਨ ਹੀ ਆ?
ਹਾਂਜੀ।
ਤਿੰਨ ਹੀ ਨੇ, ਇਸ ਤੋਂ ਇਲਾਵਾ ਵੀ ਹੈਗੇ?
ਇਹ ਤਿੰਨ ਬੰਦੇ ਗ੍ਰਿਫਤਾਰ ਹੋਏ ਹੈ, ਇੱਕ ਰਹਿੰਦਾ ਹੈ ਗ੍ਰਿਫਤਾਰ ਹੋਣ ਵਾਲਾ, ਜਿਹੜਾ ਵਿੱਚ ਬੈਠਿਆ ਸੀਗਾ।
ਸਰ, ਕਾਰਨ ਕੀ ਸੀ ਜਿਸ ਸ਼ਖਸ ਨੇ ਸੁਪਾਰੀ ਦਿੱਤੀ ਸੀ, ਕਿਉਂ ਦਿੱਤੀ ਸੀ, ਪਿੱਛੇ ਕਾਰਨ?
ਇਹ ਵਿਟਨੈਸ ਸੀਗਾ ਜੀ ਇਹ ਕੇਸ ਦਾ 302 ਦਾ।
ਬਟ ਇਸ ਕੇਸ ਦੇ ਵਿੱਚ ਨਮਿਤ ਦੀ ਇਨਵੋਲਵਮੈਂਟ ਤੇ ਨਹੀਂ ਸੀਗੀ ਮਰਡਰ ਕੇਸ?
ਨਹੀਂ, ਨਮਿਤ ਦੀ
ਸੋ ਫਿਰ ਨਮਿਤ ਕਿੱਦਾਂ ਪਿਕਚਰ ਦੇ ਵਿੱਚ ਆਇਆ? ਨਮਿਤ
ਨਮਿਤ ਨੂੰ ਅਪਰੋਚ ਕੀਤਾ ਗਿਆ ਹੋਣਾ ਨਾ ਜੀ।
ਕਿੰਨੇ ਕੀਤਾ, ਮਤਲਬ ਉਹੀ ਮੈਂ ਪੁੱਛ ਰਹੀ ਹਾਂ।
That is a matter of Darpan ਹੈ ਇੱਕ ਬੰਦਾ।
ਦਰਪਨ।
ਦਰਪਣ।
ਵੈਪਨ ਸਰ ਇਹ ਕਿੱਥੋਂ ਲਿੱਤੇ ਜੀ ਇਹਨਾਂ ਨੇ ਵੈਪਨਸ?
ਇਹ ਕੁਛ ਤਾਂ ਕੰਟਰੀ ਮੇਡ ਵੈਪਨ ਹੈ ਜੀ, ਬਾਕੀ ਇਹ ਤਫਤੀਸ਼ ਜਾਰੀ ਹੈ ਕਿ ਇਹ ਸੋਫਿਸਟੀਕੇਟਡ ਵੈਪਨ ਕਿੱਥੋਂ ਆਇਆ ਇਹਨਾਂ ਦੇ ਕੋਲ।
ਸੋ ਜੋ ਕਿਹਾ ਜਾ ਰਿਹਾ ਕਿ ਮੇਨ ਅਕਿਊਜ਼ਡ ਜੇਲ੍ਹ ਦੇ ਵਿੱਚ ਹੈ, ਉਹਨਾਂ ਦੇ ਥਰੂ ਹੀ ਹੋਇਆ ਹੋਇਆ?
ਉਹਨਾਂ ਦੇ ਥਰੂ ਹੀ ਹੋਇਆ ਜੀ।
ਸੋ ਉਹਨਾਂ ਨੂੰ ਨੋਮੀਨੇਟ ਕਰ
ਉਹਨਾਂ ਨੂੰ ਵੀ ਨੋਮੀਨੇਟ ਕਰਤਾ ਜੀ।
ਸਰ, ਰੈਗੂਲਰ ਇਤਨੀ ਬਹੁਤ ਹੋ ਰਹੀਆਂ, ਰੈਗੂਲਰ ਇਤਨੇ ਵੈਪਨਸ ਵਗੈਰਾ ਮਿਲ ਰਹੇ ਹੈ ਇਤਨੇ ਆਪਣਾ, ਜਿਸ ਤਰ੍ਹਾਂ ਹੁਣ ਤੁਸੀਂ ਆਪਣਾ ਕੰਟਰੈਕਟ ਕਰੀਮ ਦਾ ਇੱਕ ਕੇਸ ਆਇਆ ਹੈ, ਬਹੁਤ ਜ਼ਿਆਦਾ ਰੈਗੂਲਰ ਨਹੀਂ ਹੋ ਗਏ ਜੀ ਇਹ?
ਸਰ, ਜਿਹੜਾ ਮਾਨਿਆ
ਦੇਖੋ, ਪਤਾ ਕੀ ਹੈ, it is all about proactiveness. We are proactive, ਤਾਂ ਹੀ ਫੜੇ ਜਾ ਰਹੇ ਹਾਂ।
ਸਰ, ਜਿਹੜਾ ਮਾਨਿਆ ਵਾਲਾ ਦੂਸਰਾ ਕੇਸ ਦੱਸ ਰਹੇ ਸੀ, ਉਹ ਦੱਸੋਗੇ ਕਿਹੜਾ ਕੇਸ ਹੈ ਜਿਹਦੀ?
ਇਹ ਕੇਸ 2 ਨੰਬਰ 'ਚ, 2 ਨੰਬਰ 'ਚ, 2 ਨੰਬਰ 'ਚ।
ਹਾਂਜੀ, 45 ਨੰਬਰ FIR।
ਨੀਲ ਬੈਂਚ ਵਾਲਾ ਜਿਹੜਾ ਕਾਰ ਦੇ ਵਿੱਚ ਹੋਇਆ
ਜਿਹੜਾ ਕਾਰ 'ਚ ਐਕਸੀਡੈਂਟਲ ਫਾਇਰ ਹੋਇਆ ਸੀਗਾ, ਉਹ ਕਾਰ 'ਚ ਵੀ ਜਿਹੜੇ ਬੈਠੇ ਸੀਗੇ ਡਿਫਾਲਟਰ ਸੀਗੇ, ਉਹਦੇ 'ਚ ਮਾਨਿਆ ਵੀ ਬੈਠਾ ਹੋਇਆ ਸੀਗਾ।
ਇਹ ਪੁਰਾਣਾ ਕੇਸ ਲੱਗਦਾ ਇਹਦੇ ਚ ਦਿੱਲੀ ਮਰਡਰ ਕੇਸ ਵਾਲੇ।
ਮਾਨਿਆ। ਸਰ, ਮਾਨਿਆ ਕਿਹੜੇ ਕੇਸ 'ਚ ਵਾਂਟਡ ਸੀਗਾ, ਤੁਸੀਂ ਦੱਸ ਸਕਦੇ ਹੋ? ਨੀਲ ਬੈਂਸ ਵਾਲਾ ਨਾ?
45, 45 ਨੀਲ ਮੈਰ।
ਹਾਂ, ਬੈਂਸ ਵਾਲੇ ਕੇਸ 'ਚ ਜੀ।
ਇਹਨਾਂ ਨੇ ਡਿਊਰਿੰਗ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੋਈ ਜੀ ਕੋਈ ਰਿਵੀਲ ਕੀਤਾ?
ਇਹਨਾਂ ਦੀ ਹੋਰ ਵੀ ਵਾਰਦਾਤਾਂ ਹੈ, ਉਹ ਵੀ ਆਉਣਗੀਆਂ। ਨੈਕਸਟ ਜਿਹੜੀ ਕਰਾਂਗੇ ਆਪਾਂ 3-4 ਦਿਨ ਬਾਅਦ ਰਿਮਾਂਡ ਲੈਂਗੇ ਇਹਨਾਂ ਦਾ, ਲੰਬਾ ਰਿਮਾਂਡ ਲੈਂਗੇ।
They are professional.
ਹਾਂ, they are professionals.
sir, ਜੋ Weapons ਨੇ ਉਹ ਵੀ ਨਮਿਤ ਦੇ ਥਰੂ ਇਹਨਾਂ ਨੂੰ ਪਹੁੰਚਾਏ ਗਏ ਨੇ, ਆਪ ਕਿਤੋਂ ਇਹਨਾਂ ਨੇ ਅਰੇਂਜ ਕੀਤੇ ਸੀ?
It's a matter of investigation. ਹੁਣ ਤਾਂ ਫੜਿਆ ਹੀ ਹੈ ਇਹਨਾਂ ਨੂੰ। We'll get back to you.
Imported weapon ਵੀ ਤੁਸੀਂ ਦੱਸ ਰਹੇ ਹੋ ਇਹਦੇ ਵਿੱਚ ਸੀ।
ਹਾਂਜੀ।
ਸੁਪਾਰੀ ਕਿੰਨੀ ਦੀ ਅਮਾਉਂਟ ਸੀ ਜੀ?
Matter of investigation, I'll let you know. ਮੈਂ ਕੋਈ ਫੈਕਚੁਅਲੀ ਇੱਦਾਂ ਦੀ ਚੀਜ਼ ਨਾ ਬੋਲਾਂ ਜਿਹੜੀ ਗਲਤ ਹੋਏ। ਕੋਈ ਵੀ ਫੈਕਚੁਅਲ ਚੀਜ਼ ਜਿਹੜੀ ਹੈ, ਦੋ ਤਿੰਨ ਸੋਰਸਸ ਤੋਂ ਵੈਰੀਫਾਈ ਕਰਕੇ then I'll tell you. ਠੀਕ ਹੈ।
ਫੋਟੋ ਕਰਵਾ ਦਿਓ ਜੀ।
ਹਾਂ।